ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ, ਪ੍ਰਣਾਮ ਸਵੀਕਾਰ ਕਰੋ। ਗਿਆਨ ਗਿਆਨ ਪਾਣਾ, ਗਿਆਨ ਦੇ ਰਸਤੇ ਤੇ ਚੱਲਣਾ ਜਾਂ ਗਿਆਨ ਕੀ ਹੈ? ਗਿਆਨ ਵੱਲ ਪਹਿਲਾ ਕਦਮ ਹੀ ਇਹੀ ਹੈ ਕਿ ਆਪਣੇ ਆਪ ਨੂੰ ਅਗਿਆਨੀ ਸਮਝਣਾ ਔਰ ਮੈਂ ਗਿਆਨ ਹਾਸਿਲ ਕਰਨਾ, ਕਿਉਂਕਿ ਗਿਆਨ ਦਾ ਪਹਿਲਾ ਕਦਮ ਹੀ ਇਹੀ ਹੈ ਕਿ ਮੈਨੂੰ ਕੁਛ ਨਹੀਂ ਪਤਾ, ਕਿ ਮੈਂ ਕੁਛ ਨਹੀਂ ਜਾਣਦਾ। ਕਿਉਂਕਿ ਇੱਕ ਮਛਲੀ ਜਿਹੜੀ ਉਹ ਪੂਰੇ ਸਮੁੰਦਰ ਨੂੰ ਨਹੀਂ ਜਾਣ ਸਕਦੀ, ਤੇ ਇਨਸਾਨ ਇੱਕ ਮਛਲੀ ਦੀ ਤਰ੍ਹਾਂ ਔਰ ਗਿਆਨ ਇੱਕ ਸਮੁੰਦਰ ਦੀ ਤਰ੍ਹਾਂ। ਸੋ ਗੁਰੂ ਸਾਹਿਬ ਵੀ ਕਹਿੰਦੇ ਵੇ, ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਵੀ ਸਿੱਖ ਬਣਾਇਆ, ਕਿ ਸਿੱਖ ਦਾ ਮਤਲਬ ਇਹ ਹੈ ਕਿ ਮੈਂ ਸਿੱਖਣਾ ਸਾਰੀ ਉਮਰ। ਸੋ ਹਮੇਸ਼ਾ ਸਿੱਖਣ ਵਾਸਤੇ ਤਿਆਰ ਰਹਿਣਾ, ਹਰ ਛਣ, ਹਰ ਪਲ, ਹਰ ਨਇਆ ਦਿਨ, ਹਰ ਇਨਸਾਨ ਸਾਨੂੰ ਕੋਈ ਨਾ ਕੋਈ ਸੀਖ ਦੇ ਕੇ ਜਾਂਦਾ। ਰੋਜ਼ ਨਵਾਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਅਗਰ ਤੁਸੀਂ ਸਿੱਖਣ ਨੂੰ ਤਿਆਰ ਜੇ। ਸੋ ਆਪਣੇ ਆਪ ਨੂੰ ਕਦੇ ਵੀ ਸ਼੍ਰੇਸ਼ਟ ਨਹੀਂ ਸਮਝਣਾ ਚਾਹੀਦਾ ਔਰ ਨਾ ਹੀ ਕਦੀ ਇਹ ਸਮਝਣਾ ਚਾਹੀਦਾ ਕਿ ਮੈਂ ਬਹੁਤ ਵੱਡਾ ਗਿਆਨੀ ਹਾਂ, ਮੈਨੂੰ ਬਹੁਤ ਨੌਲੇਜ ਹੈ। ਅਗਰ ਕੋਈ ਬੋਲ ਰਿਹਾ ਤੇ ਉਸ ਦੀ ਗੱਲ ਸੁਣੋ, ਉਸ ਦੀ ਗੱਲ ਖਤਮ ਹੋਣ ਤੋਂ ਬਾਅਦ ਫਿਰ ਆਪਣਾ ਜੋ ਵੀ ਤੁਸੀਂ ਰਿਐਕਸ਼ਨ ਦੇਣਾ ਉਹ ਦਵੋ। ਪਹਿਲਾਂ ਅਗਲੇ ਦੀ ਗੱਲ ਖਤਮ ਹੋਣ ਦਿਓ। ਕਈ ਬਹੁਤ ਜਿਨ੍ਹਾਂ ਕੋਲ ਘੱਟ ਨੌਲੇਜ ਹੁੰਦੀ ਹੈ ਨਾ, ਤੇ ਉਹ ਗੱਲ ਕੋਈ ਸ਼ੁਰੂ ਕਰਦਾ ਤੇ ਉਹ ਪਹਿਲਾਂ ਹੀ ਕਹਿ ਦਿੰਦੇ ਹਾਂ ਹਾਂ ਮੈਨੂੰ ਪਤਾ, ਤੇ ਅਗਲੇ ਦੀ ਚਾਹੇ ਗੱਲ ਕੋਈ ਹੋਰ ਕਰਨੀ ਹੋਵੇ ਉਹਨੇ, ਤੇ ਹਰ ਗੱਲ ਕੱਟਣੀ ਹੈ ਕਿ ਮੈਨੂੰ ਪਤਾ। ਸੋ ਗਿਆਨ ਦਾ ਮਤਲਬ ਕਿ ਪਹਿਲਾਂ ਆਪਣੇ ਆਪ ਨੂੰ ਸਿੱਖਣ ਵਾਸਤੇ ਹਮੇਸ਼ਾ ਤਿਆਰ ਰੱਖੋ। ਉਹਨੂੰ ਹੀ ਤੁਹਾਡੇ ਅੰਦਰ ਇਹ ਭਾਵਨਾ ਜਾਗ ਗਈ ਕਿ ਮੈਂ ਸਿੱਖਣਾ, ਤੇ ਸਮਝ ਲਓ ਗਿਆਨ ਵੱਲ ਜਾਣਾ ਤੁਸੀਂ ਸ਼ੁਰੂ ਹੋ ਗਏ ਜੇ। ਔਰ ਗਿਆਨ ਦਾ ਮਤਲਬ ਐਵੇਂ ਨਹੀਂ ਕਿ ਇਨਸਾਨ ਨੂੰ ਸਭ ਕੁਛ ਪਤਾ ਹੋਵੇ। ਕੋਈ ਇਨਸਾਨ ਬਹੁਤ ਸਾਰੀਆਂ ਕਿਤਾਬਾਂ ਪੜ੍ਹੇ, ਬੜਾ ਕੁਛ ਪੜ੍ਹੇ, ਬੜੇ ਸ਼ਾਸਤਰ ਪੜ੍ਹੇ। ਸੋ ਮਹਾਂਪੁਰਸ਼ ਗੁਰੂ ਸਾਹਿਬ ਦੱਸਦੇ ਨੇ ਕਿ ਤੁਹਾਨੂੰ ਸਾਰਾ ਕੁਛ ਜਾਣਨ ਦੀ ਲੋੜ ਨਹੀਂ ਹੈ, ਜੋ ਕੰਮ ਦਾ ਹੈ ਉਹੀ ਜਾਣਨਾ ਬਹੁਤ ਜਾਇਜ਼ ਹੈ। ਅਗਰ ਤੁਹਾਨੂੰ ਪਤਾ ਉਹੀ ਪਤਾ ਹੋਵੇ ਤੇ ਬੜੀ ਵੱਡੀ ਗੱਲ ਹੈ ਕਿ ਆਪਣੇ ਧਰਮ ਦੇ ਪ੍ਰਤੀ ਸੁਚੇਤ ਹੋਣਾ, ਆਪਣੇ ਕਰਮ ਦੇ ਪ੍ਰਤੀ ਸੁਚੇਤ ਹੋਣਾ ਕਿ ਤੁਸੀਂ ਕਿਹੜਾ ਕਰਮ ਕਰਨਾ, ਕਿਹੜੇ ਰਸਤੇ ਤੇ ਤੁਰਨਾ, ਗੁਰਮੁਖੀ ਹੋਣਾ, ਗੁਰੂ ਦੇ ਹੁਕਮ ਦੇ ਅਨੁਸਾਰ ਚੱਲਣਾ, ਗੁਰੂ ਦੀ ਆਗਿਆ ਦੇ ਅਨੁਸਾਰ ਚੱਲਣਾ। ਸੋ ਆਪਣੇ ਕਰਮ ਦੇ ਪ੍ਰਤੀ ਸੁਚੇਤ ਹੋਣਾ, ਕਰਮਾਂ ਦੇ ਪ੍ਰਤੀ ਜਾਗਦੇ ਰਹਿਣਾ, ਇਹੀ ਤੁਹਾਨੂੰ ਗਿਆਨ ਹੋਣਾ ਚਾਹੀਦਾ। ਤੁਹਾਨੂੰ ਇਹ ਨਹੀਂ ਕਿ ਵੀ ਕੋਈ ਵੀ ਕੋਈ ਗੱਲ ਕਰੇ ਤੁਹਾਨੂੰ ਸਾਰੀ ਦੁਨੀਆ ਦੀਆਂ ਸਾਰੀਆਂ ਹੀ ਗੱਲਾਂ ਪਤਾ ਹੋਣ, ਇਹ ਵੀ ਜ਼ਰੂਰੀ ਨਹੀਂ ਹੈ। ਪਰ ਕਿੱਥੇ ਕੀ ਕਰਨਾ, ਕਿੱਥੇ ਤੁਹਾਡਾ ਕੀ ਫਰਜ਼ ਬਣਦਾ, ਕਿੱਥੇ ਤੁਹਾਡਾ ਕੀ ਧਰਮ ਬਣਦਾ, ਇਹੀ ਜਾਣ ਲਓ ਤਾਂ ਬਹੁਤ ਵੱਡੀ ਗੱਲ ਹੈ। ਔਰ ਕਈ ਵਾਰ ਇਨਸਾਨ ਇਹ ਸੋਚਦਾ ਹੈ ਕਿ ਕੋਈ ਸਿਆਣਾ ਮਹਾਂਪੁਰਸ਼ ਜਾਂ ਕੋਈ ਵੱਡੇ ਬਜ਼ੁਰਗ ਵੀ ਹੁੰਦੇ ਨੇ ਕਿ ਇੰਨੇ ਹੀ ਅਗਰ ਸਿਆਣੇ ਹੁੰਦੇ ਤੇ ਆਪ ਕਿਉਂ ਨਾ ਕਰ ਲੈਂਦੇ। ਹੁਣ ਗੁਰੂ ਜਾਂ ਕੋਈ ਟੀਚਰ ਹੈ ਜਾਂ ਕੋਈ ਸ਼ਿਕਸ਼ਕ ਹੈ, ਕੋਈ ਆਪਣਾ ਓਲੰਪਿਕਸ ਦੀਆਂ ਤਿਆਰੀਆਂ ਕਰਾਉਂਦਾ, ਅਤੇ ਹੁਣ ਕਿਸੇ ਨੇ ਉਹਨੂੰ ਤੀਰਅੰਦਾਜ਼ੀ ਸਿਖਾਈ, ਕਿਸੇ ਨੇ ਉਹਨੂੰ ਤੈਰਨਾ ਸਿਖਾਇਆ, ਕੋਈ ਗੁਰੂ ਬਣਿਆ ਅਤੇ ਉਹਨੇ ਆਪਣੇ ਗੁਰੂ ਨੂੰ ਜਿਹੜਾ ਚੇਲੇ ਨੂੰ ਗੁਰੂ ਨੇ ਤਿਆਰ ਕੀਤਾ। ਇਸੇ ਤਰ੍ਹਾਂ ਹੀ ਹੁਣ ਕਈ ਵਾਰ ਇੱਕ ਇਨਸਾਨ ਕਹਿੰਦਾ ਕਿ ਅਗਰ ਜਿਸ ਤਰ੍ਹਾਂ ਨਿਊਟਨ ਨੇ ਅਵਿਸ਼ਕਾਰ ਕੀਤਾ, ਰਾਈਟ ਬ੍ਰਦਰਸ ਨੇ ਅਵਿਸ਼ਕਾਰ ਕੀਤਾ, ਅਤੇ ਕਹਿੰਦੇ ਕਿ ਉਹਦੇ ਪਿਤਾ ਜੀ ਨੇ ਕਿਉਂ ਨਹੀਂ ਅਵਿਸ਼ਕਾਰ ਕਰਤਾ। ਸੋ ਕਹਿਣ ਦਾ ਮਤਲਬ ਇਨਸਾਨ ਜਿਹਨੇ ਅਵਿਸ਼ਕਾਰ ਕੀਤਾ, ਪਰਮਾਤਮਾ ਨੇ ਉਹਦੀ ਡਿਊਟੀ ਲਾਈ। ਅਤੇ ਅਗਰ ਕੋਈ ਮਹਾਂਪੁਰਸ਼, ਕਈ ਪਰਮਾਤਮਾ ਦੀ ਡਿਊਟੀ ਹੈ ਕਿ ਜਿਹੜੇ ਸੂਫੀ ਫਕੀਰ ਵੀ ਨੇ, ਉਹ ਖੁਦ ਤਾਂ ਫਕੀਰ ਨੇ, ਪਰ ਉਹ ਕਿੰਗ ਮੇਕਰ ਨੇ, ਉਹ ਰਾਜਾ ਬਣਾਉਂਦੇ ਨੇ, ਕਿਸੇ ਨੂੰ ਬਹੁਤ ਸਾਰੀਆਂ ਪਰਮਾਤਮਾ ਦੇ ਕੋਲੋਂ ਦਾਤਾਂ ਦਿਵਾਉਂਦੇ ਨੇ। ਸੋ ਕਹਿਣ ਦਾ ਭਾਵ ਕਿ ਫਕੀਰ ਤੇ ਖੁਦ ਫਕੀਰ ਹੈ, ਅਤੇ ਸਾਨੂੰ ਕਈ ਵਾਰ ਇਸ ਗੱਲ ਦੀ ਵੀ ਸੋਚ ਨਹੀਂ ਰੱਖਣੀ ਚਾਹੀਦੀ ਕਿ ਅਗਰ ਕੋਈ ਸਿਆਣਾ ਜਾਂ ਕੋਈ ਬਜ਼ੁਰਗ ਸਾਨੂੰ ਕੋਈ ਗੱਲ ਸਮਝਾ ਰਿਹਾ ਕਿ ਇੰਨੇ ਸਿਆਣੇ ਹੁੰਦੇ ਉਹ ਖੁਦ ਕਿਉਂ ਨਹੀਂ ਕਰ ਲੈਂਦੇ। ਸੋ ਇਸ ਤਰ੍ਹਾਂ ਨਹੀਂ, ਉੱਥੇ ਸਾਨੂੰ ਗਿਆਨ ਸਿੱਖਣਾ ਚਾਹੀਦਾ। ਪਰਮਾਤਮਾ ਨੇ ਕਈਆਂ ਦੀ ਡਿਊਟੀ ਲਗਾਈ ਹੈ ਵੀ ਤੂੰ ਸਿਖਾਉਣਾ। ਔਰ ਇਸੇ ਤਰ੍ਹਾਂ ਹੀ ਜਿਹੜੇ ਫਕੀਰ ਨੇ ਉਹ ਤਾਂ ਮਾਇਆ ਤੋਂ ਮਨ ਮੋੜ ਚੁੱਕੇ ਨੇ, ਮੁੱਖ ਮੋੜ ਚੁੱਕੇ ਨੇ, ਪਰ ਉਹ ਜਿਸ ਕਹਿੰਦੇ ਜੈਸੀ ਜੈਸੀ ਭਾਵਨਾ ਵੈਸਾ ਵੈਸਾ ਫਲ। ਅਤੇ ਜਦੋਂ ਗੁਰੂ ਪੀਰ ਦੇ ਫਕੀਰ ਦੇ ਦੁਆਰੇ ਕੋਈ ਜਿਸ ਭਾਵਨਾ ਦੇ ਨਾਲ ਆਉਂਦਾ ਅਤੇ ਉਸੇ ਤਰ੍ਹਾਂ ਦਾ ਹੀ ਉਹਨੂੰ ਫਲ ਮਿਲ ਜਾਂਦਾ। ਇਸੇ ਤਰ੍ਹਾਂ ਇਸੇ ਕਰਕੇ ਕਹਿੰਦੇ ਵੀ ਜੈਸੀ ਜੈਸੀ ਭਾਵਨਾ ਵੈਸਾ ਵੈਸਾ ਫਲ। ਸੋ ਗਿਆਨ ਬੜੇ ਤਰੀਕੇ ਦਾ, ਪਰ ਸਾਨੂੰ ਇੰਨਾ ਹੀ ਪਤਾ ਲੱਗ ਜੇ ਕਿ ਆਪਾਂ ਕਰਨਾ ਕੀ ਹੈ। ਕੰਮ ਦੀ ਗੱਲ, ਹੁਣ ਸੂਫੀ ਫਕੀਰ ਨੂੰ ਇੰਨਾ ਪਤਾ ਕਿ ਆਪਾਂ ਨਾਮ ਜਪਣਾ, ਧਿਆਨ ਕਰਨਾ, ਸਿਮਰਨ ਕਰਨਾ ਔਰ ਮੁਕਤੀ ਦਾ ਮਾਰਗ ਜਿਹੜਾ ਉਹ ਪ੍ਰਾਪਤ ਕਰਨਾ ਔਰ ਮੁਕਤੀ ਪ੍ਰਾਪਤ ਕਰਨੀ ਆ। ਉਹਨਾਂ ਨੇ ਇਸੇ ਗਿਆਨ ਦੀ ਇਸੇ ਗਿਆਨ ਨੂੰ ਫੜ ਕੇ ਉਹ ਆਪਣਾ ਜੀਵਨ ਚਲਾ ਰਹੇ ਨੇ। ਬਾਕੀ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਬਾਕੀ ਚੀਜ਼ਾਂ ਨਾਲ ਕੋਈ ਉਹਨਾਂ ਦਾ ਲੈਣਾ ਦੇਣਾ ਨਹੀਂ। ਪਰ ਅਗਰ ਉਹਨਾਂ ਕੋਲ ਕੋਈ ਆਉਂਦਾ, ਉਹ ਕਹਿੰਦਾ ਕਿ ਬਾਬਾ ਜੀ ਸਾਨੂੰ ਇਹ ਚੀਜ਼ ਚਾਹੀਦੀ ਹੈ, ਅਰਦਾਸ ਕਰੋ, ਫਰਿਆਦ ਕਰੋ ਜਾਂ ਆਸ਼ੀਰਵਾਦ ਦਿਓ, ਤੇ ਉਹ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਉਹਨਾਂ ਦੀ ਅਰਦਾਸ ਕਰਨ। ਸੋ ਸਾਨੂੰ ਆਪਣਾ ਸਹੀ ਮਾਰਗ ਚੁਣਨਾ, ਸਹੀ ਗੱਲ ਦਾ ਪਤਾ ਹੋਣਾ, ਉਹ ਸਾਨੂੰ ਸੰਗਤ ਚੋਂ ਪਤਾ ਲੱਗਦਾ। ਹੁਣ ਰਿਸ਼ਤੇਦਾਰੀ ਹੈ, ਰਿਸ਼ਤੇਦਾਰ ਚਾਚੇ ਨੇ, ਤਾਏ ਨੇ, ਮਾਮੇ ਨੇ, ਨਾਨਕੇ ਦਾਦਕੇ ਹੁੰਦੇ ਆ, ਉਸ ਤੋਂ ਬਾਅਦ ਇਨਸਾਨ ਦੇ ਸਹੁਰੇ ਬਣ ਜਾਂਦੇ ਨੇ। ਇੱਕ ਦੋਸਤ ਵੀ ਹੁੰਦੇ ਆ ਜਿਹੜਾ ਇਨਸਾਨ ਖੁਦ ਬਣਾਉਂਦਾ। ਪਰ ਇਹਨਾਂ ਸਾਰਿਆਂ ਦੇ ਨਾਲ ਜਿਹੜੇ ਹੁਣ ਦਾਦਕੇ ਨੇ ਜਾਂ ਨਾਨਕੇ, ਕਈਆਂ ਨਾਲ ਸ਼ਕਲਾਂ ਮਿਲਦੀਆਂ, ਸੁਭਾਅ ਨਹੀਂ ਮਿਲਦਾ। ਕਈਆਂ ਨਾਲ ਸੁਭਾਅ ਮਿਲਦਾ, ਸ਼ਕਲਾਂ ਨਹੀਂ ਮਿਲਦੀਆਂ। ਕਈਆਂ ਨਾਲ ਵਿਚਾਰ ਮਿਲਦੇ ਨੇ ਪਰ ਵਿਵਹਾਰ ਨਹੀਂ ਮਿਲਦਾ। ਸਭ ਕੁਛ ਅਲੱਗ-ਅਲੱਗ ਹੈ। ਪਰ ਇੱਕ ਸੰਗਤ 'ਚ ਰਿਸ਼ਤਾ ਬਣਦਾ ਪ੍ਰੇਮੀ ਦਾ, ਸਤਸੰਗੀ ਦਾ, ਜਿਹਦੇ ਵਿੱਚ ਕੋਈ ਜਾਤ ਪਾਤ ਨਹੀਂ ਹੈ, ਕੋਈ ਰਿਸ਼ਤੇਦਾਰੀ ਨਹੀਂ ਹੈ, ਕੋਈ ਨਾਨਕਾ ਦਾਦਕਾ ਨਹੀਂ ਹੈ, ਕੋਈ ਯਾਰੀ ਦੋਸਤੀ ਨਹੀਂ ਹੈ, ਪਰ ਇੱਕ ਰਸਤੇ 'ਤੇ ਤੁਰਨ ਵਾਲੇ ਪ੍ਰੇਮੀ ਨੇ, ਜਿਨ੍ਹਾਂ ਦਾ ਇੱਕ ਲਕਸ਼ ਹੈ ਕਿ ਅਸੀਂ ਆਪਣੇ ਜੀਵਨ ਨੂੰ ਕਾਮਯਾਬ ਕਰਨਾ, ਜਿਹੜਾ ਪਰਮਾਤਮਾ ਨੇ ਉਹ ਜੀਵਨ ਦਿੱਤਾ ਉਹਨੂੰ ਮੁਕਤੀ ਦੇ ਮਾਰਗ 'ਤੇ ਲੈ ਕੇ ਜਾਣਾ। ਸੋ ਸਾਰੇ ਸਤਸੰਗੀ ਨੇ, ਪ੍ਰੇਮੀ ਨੇ, ਜਿਨ੍ਹਾਂ ਨਾਲ ਕੋਈ ਨਾ ਸ਼ਕਲਾਂ ਮਿਲਦੀਆਂ, ਨਾ ਖੂਨ ਦਾ ਰਿਸ਼ਤਾ, ਸਿਰਫ ਇੱਕੋ ਰਿਸ਼ਤਾ ਹੈ, ਪ੍ਰੇਮ ਦਾ ਰਿਸ਼ਤਾ। ਸੋ ਉਸੇ ਰਸਤੇ 'ਤੇ ਆਪਾਂ ਅੱਗੇ ਜਿਹੜਾ ਚੱਲਦੇ ਰਹਿਣਾ, ਜਿੱਥੇ ਸਾਨੂੰ ਰਾਹ ਮਿਲਦਾ, ਔਰ ਆਪਣੇ ਧਰਮ ਤੇ ਕਰਮ ਦੇ ਪ੍ਰਤੀ ਜਿਹੜਾ ਉਹ ਜਾਗਦੇ ਰਹਿਣਾ। ਹੁਣ ਇੱਕ ਔਰਤ ਸੀ ਆਪਣੇ ਘਰ ਖੜੀ, ਤੇ ਇੱਕ ਫਕੀਰ ਆਂਦਾ ਉਹਦੇ ਕੋਲੋਂ। ਫਕੀਰ ਉਹਦੇ ਕੋਲੋਂ ਖੈਰ ਮੰਗਦਾ। ਔਰਤ ਖੜੀ ਹੈ, ਉਹ ਸੋਚਦੀ ਫਕੀਰ ਆਏ ਆ, ਚਲੋ ਇਹਨਾਂ ਦੀ ਸੇਵਾ ਕਰਦੇ ਆ। ਤੇ ਬਹੁਤ ਉਹ ਦੇਸੀ ਘਿਓ ਦਾ ਕੜਾਹ ਬਣਾ ਕੇ ਵਿੱਚ ਕਾਜੂ ਬਦਾਮ ਪਾ ਕੇ ਬੜੇ ਮਨ ਦੇ ਨਾਲ ਸੇਵਾ ਕਰਦੀ ਹੈ। ਤੇ ਉਹ ਫਕੀਰਾਂ ਨੂੰ ਉਹ ਜਿਹੜਾ ਕੜਾਹ ਬਣਾਉਂਦੀ ਤੇ ਭੇਟ ਕਰ ਦਿੰਦੀ ਹੈ। ਫਕੀਰ ਬੜਾ ਖੁਸ਼ ਹੁੰਦਾ, ਕਹਿੰਦਾ ਇਹ ਤੇ ਔਰਤ ਬਹੁਤ ਅੱਛੀ ਹੈ, ਬੜੀ ਇਹਨੇ ਦੇਸੀ ਘਿਓ ਦਾ ਕੜਾਹ ਬਣਾਇਆ, ਬਹੁਤ ਸੇਵਾ ਕੀਤੀ, ਉਹਦਾ ਮਨ ਬੜਾ ਖੁਸ਼ ਹੁੰਦਾ।
ਉਹ ਅਗਲੇ ਦਿਨ ਫਿਰ ਉਹਦੇ ਦਿਮਾਗ 'ਚ ਕੁਛ ਨਹੀਂ ਆਉਂਦਾ, ਉਹੀ ਔਰਤ ਆਉਂਦੀ ਵੀ ਉਹਨੇ ਕੜਾਹ ਬਹੁਤ ਵਧੀਆ ਬਣਾ ਕੇ ਦਿੱਤਾ ਸੀ। ਉਹ ਫਿਰ ਉਹਦੇ ਕੋਲ ਜਾਂਦਾ, ਉਹ ਅੱਜ ਉਹਨੂੰ ਖੀਰ ਬਣਾ ਕੇ ਦੇ ਦਿੰਦੀ। ਖੀਰ ਵੀ ਬਹੁਤ ਵਧੀਆ ਬਣਾਉਂਦੀ ਹੈ, ਕਾਜੂ ਬਦਾਮ ਪਾ ਕੇ, ਕੇਸਰ ਪਾ ਕੇ। ਬਹੁਤ ਖੁਸ਼ ਹੁੰਦਾ। ਉਹ ਤੀਸਰੇ ਦਿਨ ਜਾਂਦੀ ਹੈ, ਫਿਰ ਉੱਥੇ ਚਲਾ ਜਾਂਦਾ। ਪਹਿਲੇ ਦਿਨ ਵੀ ਉਹਨੇ ਖੈਰ ਪਾਈ, ਦੂਜੇ ਦਿਨ ਵੀ ਖੈਰ ਪਾਈ, ਤੀਸਰੇ ਦਿਨ ਫਿਰ ਜਾਂਦਾ। ਤੀਸਰੇ ਦਿਨ ਫਿਰ ਉਹ ਪੁਲਾਵ ਬਣਾ ਕੇ ਦੇ ਦਿੰਦੀ ਉਹਨੂੰ ਕਿ ਕੋਈ ਨਹੀਂ, ਆਪਾਂ ਬਾਬਾ ਜੀ ਆਏ ਨੇ, ਇਹਨਾਂ ਦੀ ਸੇਵਾ ਕਰਦੇ ਹਾਂ। ਉਹਦੇ ਮਨ ਵਿੱਚ ਤੀਸਰੇ ਦਿਨ ਥੋੜ੍ਹੀ ਪਰੇਸ਼ਾਨੀ ਜਿਹੀ ਆ ਜਾਂਦੀ ਵੀ ਇਹ ਤਾਂ ਰੋਜ਼ ਦਾ ਕੰਮ ਹੋ ਗਿਆ, ਇੱਕ ਦਿਨ ਕੜਾਹ ਬਣਾ ਤਾ, ਇੱਕ ਦਿਨ ਖੀਰ ਬਣਾ ਤੀ, ਹੁਣ ਪੁਲਾਵ ਬਣਾ ਤਾ। ਤੇ ਮਨ 'ਚ ਸੋਚਦੀ ਵੀ ਇਹ ਗੱਲ ਤੇ ਚੰਗੀ ਨਹੀਂ ਹੈ। ਉਹ ਚੌਥੇ ਦਿਨ ਵੀ ਆਉਂਦੇ, ਚੌਥੇ ਦਿਨ ਫਿਰ ਕੁਛ ਨਾ ਕੁਛ ਬਣਾ ਕੇ ਦੇ ਦਿੰਦੇ। ਤੇ ਪੰਜਵੇਂ ਦਿਨ ਫਿਰ ਉਹ ਲਗਾਤਾਰ ਉੱਥੇ ਪਹੁੰਚ ਜਾਂਦੇ। ਹੁਣ ਉਹਦੇ ਮਨ 'ਚ ਬਹੁਤ ਖਿਝ ਚੜ੍ਹਦੀ ਹੈ। ਉਹ ਕਹਿੰਦੀ ਜੇ ਅੱਜ ਆ ਗਏ ਤੇ ਮੈਨੂੰ ਦੁਖੀ ਕਰਤਾ ਤੇ ਮੈਂ ਹੁਣ ਜ਼ਹਿਰ ਹੀ ਪਾ ਦੇਣਾ ਵਿੱਚ। ਔਰ ਸੱਚੀ ਮੁੱਚੀ ਉਹ ਜ਼ਹਿਰ ਪਾ ਦਿੰਦੀ ਹੈ। ਉਹ ਪੰਜਵੇਂ ਦਿਨ ਫਿਰ ਫਕੀਰ ਉੱਥੇ ਪਹੁੰਚ ਜਾਂਦੇ ਆ। ਇੱਕ ਇੱਥੋਂ ਕੋਈ ਚਾਹੇ ਕੋਈ ਫਕੀਰ ਹੈ ਖੈਰ ਮੰਗਣ ਜਾਂਦਾ, ਜਾਂ ਕੋਈ ਰਿਸ਼ਤੇਦਾਰ ਭੈਣ ਭਰਾ, ਕਿ ਜਿੱਥੇ ਸਾਡਾ ਬਹੁਤ ਸਨਮਾਨ ਕਰਦੇ ਨੇ ਅਗਲੇ ਜਾਇਆਂ, ਤੇ ਉਹ ਕਹਿੰਦੇ ਵੀ ਬਿਨ ਬੁਲਾਏ ਜਾਣਾ ਵੀ ਨਹੀਂ ਚਾਹੀਦਾ। ਤੇ ਦੂਸਰਾ ਜੇ ਕੋਈ ਕਦਰ ਕਰੇ ਤੇ ਉਹਦੇ ਕੋਲੋਂ ਕਦੀ ਕਦੀ ਜਾਓ, ਇਹ ਨਹੀਂ ਵੀ ਰੋਜ਼ ਜਾਓ ਤੇ ਰੋਜ਼ ਗਏ ਦੀ ਜਿਹੜੀ ਇੱਜ਼ਤ ਉਹ ਘੱਟ ਜਾਂਦੀ ਹੈ। ਤੇ ਜਿਹੜੇ ਫਕੀਰ ਨੇ ਉਹਨਾਂ ਨੂੰ ਵੀ ਚਾਹੀਦਾ, ਤੇ ਜਿਹੜੇ ਕੋਈ ਭੈਣ ਭਰਾ ਯਾਰੀ ਦੋਸਤੀ ਜਾਂ ਕੋਈ ਰਿਸ਼ਤੇਦਾਰ ਉਹਨਾਂ ਨੂੰ ਵੀ ਚਾਹੀਦਾ ਕਿ ਉਹਨਾਂ ਕੀ ਜਾਓ ਜਿੱਥੇ ਇੱਜ਼ਤ ਘਟੇ ਨਾ। ਕਹਿੰਦੇ ਸੰਸਾਰ 'ਚ ਜਿੰਨੇ ਵੀ ਦਵਾਰ ਨੇ, ਜਿੰਨਾ ਆਪਾਂ ਜਾਵਾਂਗੇ ਉੱਥੇ ਇੱਜ਼ਤ ਘਟਦੀ ਹੈ। ਇੱਕ ਗੁਰੂ ਘਰ, ਇੱਕ ਮਾਲਕ ਦਾ ਘਰ ਇਸ ਤਰ੍ਹਾਂ ਜਿੱਥੇ ਰੋਜ਼ ਜਾਣ ਦੇ ਨਾਲ ਇੱਜ਼ਤ ਵੱਧਦੀ ਹੈ, ਤੇ ਬਾਕੀ ਚਾਹੇ ਜਿਤਨਾ ਮਰਜ਼ੀ ਪ੍ਰੇਮ ਹੋਵੇ, ਜਿਤਨਾ ਮਰਜ਼ੀ ਤੁਹਾਡਾ ਪਿਆਰ ਹੋਵੇ, ਉੱਥੇ ਤੁਸੀਂ ਰੋਜ਼ ਜਾਓਗੇ ਤੇ ਇੱਜ਼ਤ ਘਟੇਗੀ। ਸਿਰਫ ਗੁਰੂ ਘਰ, ਮਾਲਕ ਦੇ ਘਰ ਇੱਜ਼ਤ ਵੱਧਦੀ ਹੈ। ਹੁਣ ਔਰਤ ਜਿਹੜੀ ਉਹ ਜ਼ਹਿਰ ਪਾ ਦਿੰਦੀ ਹੈ।
ਤੇ ਬਣਾਇਆ ਉਹਨੇ ਫਿਰ ਸਵਾਦ ਹੀ ਕੜਾਹ ਬਣਾ ਦਿੱਤਾ ਹੁੰਦਾ ਤੇ ਉਹ ਲੈ ਕੇ ਨਾਲ ਚੱਲ ਪੈਂਦਾ। ਕਹਿੰਦਾ ਬਹੁਤ ਚੰਗੀ ਔਰਤ ਹੈ, ਬੜੀ ਸੇਵਾ ਕਰਦੀ ਹੈ, ਮਨ 'ਚ ਬਹੁਤ ਖੁਸ਼ ਹੈ। ਤੇ ਉਸ ਦਿਨ ਰਸਤੇ 'ਚ ਕੋਈ ਉਹਨੂੰ ਹੋਰ ਰੋਕ ਲੈਂਦਾ, ਉਹਨਾਂ ਦਾ ਵੀ ਕੋਈ ਜੱਗ ਚੱਲ ਰਿਹਾ ਹੁੰਦਾ ਤੇ ਉਹਨੂੰ ਪੂੜੀਆਂ, ਛੋਲੇ ਬੜਾ ਕੁਛ ਦੇ ਦਿੰਦੇ। ਤੇ ਉਹਨੂੰ ਸੋਚਦਾ ਹੈ ਕਿ ਮੈਂ ਪੂੜੀ ਚਨੇ ਪਹਿਲਾਂ ਖਾ ਲੈਂਦਾ ਤੇ ਇਹ ਮਿੱਠਾ ਮੈਂ ਬਾਅਦ 'ਚੋਂ ਖਾਊਂਗਾ। ਤੇ ਉਹ ਆਪਣਾ ਪੂੜੀ ਚਨੇ ਪਹਿਲਾਂ ਖਾ ਲੈਂਦਾ ਤੇ ਮਿੱਠਾ ਕਹਿੰਦਾ ਮੈਂ ਠਹਿਰ ਕੇ ਖਾ ਲਾਂਗਾ। ਤੇ ਉਸ ਤੋਂ ਦੋ ਰਾਹਗੀਰ ਆਉਂਦੇ ਹੁੰਦੇ ਆ ਤੇ ਉਹ ਲਾਗੇ ਪਾਣੀ ਹੁੰਦਾ ਤੇ ਉਹ ਰਾਹਗੀਰ ਜਿਹੜੇ ਉਹ ਪਾਣੀ ਪੀਣ ਲੱਗ ਪੈਂਦੇ ਨੇ। ਦੋ ਲੜਕੇ ਹੁੰਦੇ ਆ ਤੇ ਉਹ ਜਿਹੜਾ ਨਲਕਾ ਹੈਂਡ ਪੰਪ ਆ ਉੱਥੋਂ ਪਾਣੀ ਨਹੀਂ ਆ ਰਿਹਾ ਤੇ ਉਹ ਬਾਬਾ ਜੀ ਕੋਲੋਂ ਪਾਣੀ ਵੀ ਹੁੰਦਾ, ਉਹ ਫਕੀਰ ਕੋਲੋਂ। ਉਹ ਕਹਿੰਦਾ ਇੱਧਰ ਆ ਜਾਓ। ਕਹਿੰਦਾ ਕਿੱਥੋਂ ਆਏ? ਕਹਿੰਦਾ ਆਪਾਂ ਬੜੀ ਦੂਰ ਗਏ ਸੀ, ਆ ਰਹੇ ਹਾਂ। ਕਹਿੰਦਾ ਲਓ ਪਾਣੀ ਪੀਓ। ਤੇ ਬਾਬਾ ਜੀ ਉਸ ਦਿਨ ਹਵਨ ਖਾ ਕੇ, ਜਿਹੜਾ ਜੱਗ ਦਾ ਭੰਡਾਰਾ ਖਾ ਕੇ ਮਨ ਤ੍ਰਿਪਤ ਹੋ ਜਾਂਦਾ। ਤੇ ਉਹ ਕਹਿੰਦੇ ਵੀ ਇਹ ਖੀਰ ਜਿਹੜੀ ਜਾਂ ਲੱਡੂ ਜੋ ਵੀ ਉਹਨੇ ਔਰਤ ਨੇ ਬਣਾ ਕੇ ਦਿੱਤਾ ਸੀ ਮਿੱਠਾ, ਤੇ ਉਹ ਕਹਿੰਦਾ ਮੈਂ ਮੁੰਡਿਆਂ ਨੂੰ ਖਵਾ ਦਿੰਦਾ ਤੇ ਕੱਲ੍ਹ ਫਿਰ ਤਾਜ਼ੇ ਦਾ ਤਾਜ਼ਾ ਖਾਵਾਂਗੇ ਤੇ ਇਹ ਖਰਾਬ ਹੀ ਹੋਣਾ। ਤੇ ਉਹ ਰਾਹਗੀਰ ਜਿਹੜੇ ਲੜਕੇ ਨੇ ਉਹਨਾਂ ਨੂੰ ਉਹ ਪ੍ਰਸ਼ਾਦ ਦੇ ਦਿੰਦਾ ਤੇ ਮੁੰਡੇ ਪਾਣੀ ਵੀ ਪੀ ਲੈਂਦੇ ਤੇ ਉਹ ਪ੍ਰਸ਼ਾਦ ਵੀ ਖਾ ਲੈਂਦੇ। ਤੇ ਮੁੰਡੇ ਕਹਿੰਦੇ ਵੀ ਆਪਾਂ ਥੱਕੇ ਹਾਂ ਤੇ ਲੇਟ ਜਾਈਏ, ਉਹ ਤੇ ਜ਼ਹਿਰ ਹੁੰਦਾ। ਤੇ ਮੁੰਡੇ ਸੌਂਦੇ ਤੇ ਬਾਅਦ 'ਚ ਉੱਠਦੇ ਹੀ ਨਹੀਂ। ਹੁਣ ਉਹ ਫਕੀਰ ਲਾਗੇ ਉੱਥੇ ਹੀ ਲੰਮੇ ਪੈ ਜਾਂਦੇ ਤੇ ਦੇਖਦਾ ਫਕੀਰ ਕੀ ਆ ਤੇ ਬੰਦੇ ਮਰ ਗਏ ਨੇ। ਹੁਣ ਉਹ ਸੋਚਦਾ ਮੈਂ ਖਾਧਾ ਕੀ ਹੈ, ਇਹਨਾਂ ਨੇ ਕੀ ਖਾਧਾ। ਉਹ ਸੋਚਦਾ ਕਿ ਉਹ ਜਿਹੜਾ ਔਰਤ ਨੇ ਪ੍ਰਸ਼ਾਦ ਦਿੱਤਾ ਸੀ ਉਹ ਮੈਂ ਇਹਨਾਂ ਨੂੰ ਦੇ ਦਿੱਤਾ ਤੇ ਮੈਂ ਤੇ ਅੱਜ ਲੰਗਰ ਖਾਧਾ, ਮੈਂ ਬਚ ਗਿਆ। ਤੇ ਹੋ ਨਾ ਹੋਇਆ ਉਸ ਦੇ ਵਿੱਚ ਕੁਛ ਹੋ ਸਕਦਾ। ਤੇ ਉਹ ਭੱਜਾ ਭੱਜਾ ਫਿਰ ਉਹਨਾਂ ਕੋਲ ਜਾਂਦਾ ਹੈ ਕਿ ਤੂੰ ਕੀ ਦਿੱਤਾ। ਪਹਿਲਾਂ ਤਾਂ ਔਰਤ ਬੜੀ ਹੈਰਾਨ ਹੁੰਦੀ ਕਿ ਇਹ ਤੇ ਜਿੰਦਾ ਹੀ ਆ ਗਿਆ।
ਫਿਰ ਉਹਨਾਂ ਕੋਲੋਂ ਉਹ ਫਕੀਰ ਪੁੱਛਦਾ ਹੈ ਕਿ ਔਰਤ ਕੋਲੋਂ ਕਿ ਤੂੰ ਕੀ ਪਾਇਆ ਸੀ ਵਿੱਚ? ਮੈਂ ਦੋ ਲੜਕਿਆਂ ਨੂੰ ਦਿੱਤਾ ਤੇ ਉਹ ਤੇ ਮਰ ਗਏ ਨੇ। ਉਹ ਕਹਿੰਦੀ ਮੈਂ ਕੁਛ ਨਹੀਂ ਪਾਇਆ। ਕਹਿੰਦਾ ਉੱਥੇ ਜਾ ਕੇ ਦੇਖੋ, ਹੋਰ ਵੀ ਦੁਨੀਆ ਇਕੱਠੀ ਹੋ ਜਾਂਦੀ ਹੈ। ਉਹ ਸਾਰੇ ਫਿਰ ਉਸ ਜਗ੍ਹਾ 'ਤੇ ਪਹੁੰਚਦੇ ਨੇ ਤੇ ਜਦੋਂ ਔਰਤ ਚਿਹਰੇ ਦੇਖਦੀ, ਉਹਦੇ ਆਪਣੇ ਹੀ ਬੇਟੇ ਹੁੰਦੇ ਦੋਵੇਂ, ਉਹ ਨਾਨਕੇ ਗਏ ਹੁੰਦੇ ਤੇ ਉੱਥੋਂ ਵਾਪਸ ਆ ਰਹੇ ਹੁੰਦੇ। ਉਹ ਕਈ ਵਾਰ ਇਨਸਾਨ ਗੱਡਾ ਕਿਸੇ ਵਾਸਤੇ ਖੋਦਦਾ, ਉਹਦੇ ਵਿੱਚ ਆਪ ਹੀ ਗਿਰ ਜਾਂਦਾ ਤੇ ਉਹ ਬਹੁਤ ਪਛਤਾਉਂਦੀ, ਕਹਿੰਦੀ ਕਿ ਮੈਂ ਤਾਂ ਤੁਹਾਡੇ ਵਾਸਤੇ ਜ਼ਹਿਰ ਪਾਇਆ ਸੀ, ਪਰ ਮੈਨੂੰ ਨਹੀਂ ਪਤਾ ਕਿ ਮੇਰੇ ਆਪਣੇ ਹੀ ਬੱਚਿਆਂ ਨੇ ਜ਼ਹਿਰ ਖਾ ਲੈਣਾ। ਤੇ ਇੱਕ ਤਾਂ ਸਿੱਖ ਵੀ ਬਿਨਾਂ ਬੁਲਾਏ ਨਹੀਂ ਜਾਣਾ, ਤੇ ਦੂਸਰਾ ਰੋਜ਼ ਹਰ ਜਗ੍ਹਾ ਇੱਜ਼ਤ ਘਟਦੀ ਹੈ, ਇੱਕ ਗੁਰੂ ਦਾ ਘਰ ਜਿੱਥੇ ਇੱਜ਼ਤ ਵੱਧਦੀ ਹੈ। ਔਰ ਤੀਸਰਾ ਕਿ ਤੁਸੀਂ ਨਹੀਂ ਕਿਸੇ ਦੀ ਮਦਦ ਕਰ ਸਕਦੇ ਜਾਂ ਸੇਵਾ ਕਰ ਸਕਦੇ ਜਾਂ ਭਲਾ ਨਹੀਂ ਕਰ ਸਕਦੇ, ਤੇ ਤੁਸੀਂ ਉਹਦਾ ਬੁਰਾ ਵੀ ਨਾ ਮੰਗੋ। ਉਹ ਕਹਿੰਦੇ ਵੀ ਦੋ ਮਿੰਟ ਦੀ ਸ਼ਰਮਿੰਦਗੀ ਤੇ ਸਾਰੀ ਉਮਰ ਦਾ ਆਰਾਮ, ਵੀ ਨਾ ਕਰ ਦਿਓ ਉਹਨੂੰ, ਦੋ ਮਿੰਟ ਸ਼ਰਮਿੰਦੇ ਹੋ ਜਾਓ, ਪਰ ਇਸ ਤਰ੍ਹਾਂ ਕਿਸੇ ਦਾ ਬੁਰਾ ਨਹੀਂ ਕਰਨਾ ਚਾਹੀਦਾ। ਆਪਾਂ ਕਿਸੇ ਦਾ ਬੁਰਾ ਕਰਦੇ ਹਾਂ ਤੇ ਉਹ ਸਾਡਾ ਆਪਣਾ ਬੁਰਾ ਹੋ ਜਾਂਦਾ। ਕਹਿੰਦੇ ਕਰ ਭਲਾ ਤੇ ਹੋ ਭਲਾ, ਅੰਤ ਭਲੇ ਦਾ ਭਲਾ। ਤੇ ਜੇ ਆਪਾਂ ਬੁਰਾ ਕਰਦੇ ਹਾਂ ਤੇ ਉਹ ਕਰਮ ਜਿਹੜਾ ਨਾ ਉਹ ਸਾਡੇ ਵੱਲ ਲੋਟ ਕੇ ਆਉਂਦਾ, ਵਾਪਸ ਆਉਂਦਾ, ਘੁੰਮ ਕੇ ਆਉਂਦਾ। ਇਨਸਾਨ ਕੋਈ ਵੀ ਕਰਮ ਕਰਦਾ ਦੁਨੀਆ ਵਿੱਚ, ਅੱਛਾ ਕਰਦਾ, ਕਿਸੇ ਦਾ ਭਲਾ ਕਰਦਾ ਤੇ ਅੱਗੇ ਉਹਨੂੰ ਭਲਾ ਮਿਲਦਾ। ਜੇ ਕਿਸੇ ਦਾ ਬੁਰਾ ਕਰਦਾ ਤੇ ਅੱਗੇ ਉਹਨੂੰ ਬੁਰਾ ਮਿਲਦਾ। ਤੁਹਾਡਾ ਆਪਣਾ ਹੀ ਕਰਮ ਲੋਟ ਕੇ ਤੁਹਾਡੇ ਕੋਲੋਂ ਆਉਂਦਾ। ਜਿਸ ਤਰ੍ਹਾਂ ਕੋਈ ਕੂਏ ਵਿੱਚ, ਖੂਹ ਦੇ ਵਿੱਚ ਆਵਾਜ਼ ਦਿੰਦਾ, ਉਹ ਆਵਾਜ਼ ਉਹਨੂੰ ਵਾਪਿਸ ਆਉਂਦੀ ਹੈ। ਤੇ ਸੰਸਾਰ ਜਿਹੜਾ ਇੱਕ ਖੂਹ ਦੀ ਤਰ੍ਹਾਂ, ਜਿਹੜਾ ਕਰਮ ਤੁਸੀਂ ਕਰਦੇ ਜੇ ਉਹੀ ਕਰਮ ਵਾਪਸ ਆਉਂਦਾ, ਕਿ ਜੈਸੀ ਕਰਨੀ ਵੈਸੀ ਭਰਨੀ। ਸੋ ਕੋਈ ਵੀ ਇਨਸਾਨ ਜਿਹੜਾ ਉਹ ਨਿਰਾਸ਼ ਨਾ ਹੋਵੇ। ਅਗਰ ਤੁਹਾਡੇ ਜੀਵਨ ਵਿੱਚ ਕੋਈ ਵੀ ਦੁੱਖ ਸੁੱਖ ਆ ਰਿਹਾ, ਉਹਦਾ ਕਾਰਨ ਤੁਹਾਡੇ ਤੁਸੀਂ ਖੁਦ ਆਪ ਜੇ, ਤੁਹਾਡਾ ਹੀ ਕਰਮ ਤੁਹਾਨੂੰ ਲੋਟ ਕੇ ਮਿਲ ਰਿਹਾ। ਤੇ ਹਮੇਸ਼ਾ ਸਤ ਕਰਮ ਕਰੋ, ਅੱਛੇ ਕਰਮ ਕਰੋ, ਤੁਹਾਡੇ ਆਪਣੇ ਹੀ ਕਰਮ ਤੁਹਾਨੂੰ ਵਾਪਸ ਮਿਲਣੇ ਨੇ। ਔਰ ਜਿਹੜਾ ਵਿਵਹਾਰ ਤੁਹਾਨੂੰ ਆਪਣੇ ਵਾਸਤੇ ਪਸੰਦ ਨਹੀਂ ਤੇ ਤੁਸੀਂ ਕਿਸੇ ਕਿਸੇ ਦੇ ਨਾਲ ਉਹ ਵਿਵਹਾਰ ਨਾ ਕਰੋ।
ਹੁਣ ਇੱਕ ਦਿਨ ਮਹਾਂਪੁਰਸ਼ਾਂ ਨੇ ਆਪਣੇ ਬੜਾ ਇੱਕ ਗਿਆਨੀ ਸੀ ਉਹਨਾਂ ਦਾ ਸੇਵਕ, ਤੇ ਉਹ ਮਹਾਂਪੁਰਸ਼ਾਂ ਨੇ ਪੁੱਛ ਲਿਆ ਵੀ ਤੈਨੂੰ ਕਦੀ ਕਿਸੇ ਗੱਲ ਦਾ ਅਫਸੋਸ ਹੋਇਆ? ਸਾਰੀ ਸੰਗਤ ਬੈਠੀ ਸੀ ਤੇ ਮਹਾਂਪੁਰਸ਼ਾਂ ਦਾ ਉਹ ਖਾਸ ਪ੍ਰੇਮੀ ਸੀ ਗੁਰੂ ਦਾ, ਤੇ ਬਾਕੀ ਸੰਗਤ ਨੂੰ ਪਤਾ ਹੈ ਕਿ ਇਹ ਬਹੁਤ ਪ੍ਰੇਮੀ ਹੈ ਤੇ ਇਹਨੇ ਕਦੀ ਜ਼ਿੰਦਗੀ 'ਚ ਕੋਈ ਐਸਾ ਕਰਮ ਹੀ ਨਹੀਂ ਕੀਤਾ, ਕਿਉਂਕਿ ਬੜਾ ਸੋਹਣੇ ਉੱਚੇ ਤੇ ਸੁੱਚੇ ਵਿਵਹਾਰ ਵਾਲਾ ਹੀ, ਬੜੀ ਸੋਹਣੀ ਉਹਦੀ ਜੀਵਨੀ ਸੀਗੀ। ਤੇ ਜਦੋਂ ਮਹਾਂਪੁਰਸ਼ਾਂ ਨੇ ਸਵਾਲ ਕਿਹਾ ਕਿ ਤੈਨੂੰ ਕਦੀ ਅਫਸੋਸ ਹੋਇਆ ਆਪਣੇ ਜੀਵਨ ਵਿੱਚ ਕਦੀ, ਤੇ ਸਾਰੇ ਸੋਚਣ ਲੱਗ ਪਏ ਵੀ ਇਹਨੇ ਕਦੀ ਇਹੋ ਜਿਹਾ ਕਰਮ ਹੀ ਨਹੀਂ ਕੀਤਾ ਕਿ ਇਹ ਕਵੇ ਕਿ ਹਾਂਜੀ ਬਾਬਾ ਜੀ ਮੈਨੂੰ ਅਫਸੋਸ ਹੋਇਆ। ਤੇ ਉਹਦੇ ਸਵਾਲ ਦਾ ਜਵਾਬ ਉਸ ਪ੍ਰੇਮੀ ਨੇ ਕੀ ਦੇਣਾ ਸੀ? ਸੰਗਤ ਕਹਿਣ ਲੱਗ ਪਈ ਵੀ ਨਹੀਂ, ਇਹਨੂੰ ਕਦੀ ਅਫਸੋਸ ਨਹੀਂ ਹੋ ਸਕਦਾ ਕਿਸੇ ਗੱਲ ਦਾ, ਕਿਉਂਕਿ ਇਹਨੇ ਬੜੇ ਹੀ ਸੋਹਣੇ ਢੰਗ ਨਾਲ ਜੀਵਨ ਜੀਆ, ਬਚਪਨ ਤੋਂ ਹੀ ਬੜਾ ਗੁਰਮੁਖ ਸੁਭਾਅ ਵਾਲਾ, ਬਚਪਨ ਤੋਂ ਹੀ ਸਾਧੂ ਸੁਭਾਅ ਦਾ। ਤੇ ਮਹਾਰਾਜ ਕਹਿੰਦੇ ਵੀ ਭਗਤਾ ਜਵਾਬ ਨਹੀਂ ਦਿੱਤਾ। ਕਹਿੰਦਾ ਹਾਂਜੀ ਮਹਾਰਾਜ, ਮੈਨੂੰ ਰੋਜ਼ ਹੀ ਅਫਸੋਸ ਹੁੰਦਾ। ਸਾਰੇ ਬਹੁਤ ਹੈਰਾਨ ਹੁੰਦੇ ਕਿ ਇਹਨੂੰ ਰੋਜ਼ ਕਾਹਦਾ ਅਫਸੋਸ ਹੁੰਦਾ? ਕਹਿੰਦਾ ਹੀ ਰੋਜ਼ ਹੀ ਪਰਮਾਤਮਾ ਉਹ ਮੈਨੂੰ ਇਹ ਸੋਹਣਾ ਜੀਵਨ ਦਿੰਦਾ, ਮੈਂ ਰਾਤੀ ਸੌਣਾ, ਮੈਨੂੰ ਨਹੀਂ ਪਤਾ ਮੈਂ ਸਵੇਰੇ ਉੱਠਣਾ ਕਿ ਨਹੀਂ ਉੱਠਣਾ। ਪਰਮਾਤਮਾ ਤੇ ਆਪਣਾ ਕਰਮ ਅੱਛਾ ਕਰਦਾ, ਪਰ ਮੈਂ ਹਮੇਸ਼ਾ ਹੀ ਮੋਹ ਮਾਇਆ ਦੇ ਵਿੱਚ ਇਹ ਜੀਵਨ ਜਿਹੜਾ ਉਹ ਨਸ਼ਟ ਕਰ ਦਿੰਦਾ। ਤੇ ਜਿਹੜਾ ਜੀਵਨ ਮੈਨੂੰ ਨਾਮ ਜਪਣ ਵਾਸਤੇ ਮਿਲਿਆ, ਭਗਤੀ ਕਰਨ ਵਾਸਤੇ ਮਿਲਿਆ, ਸੇਵਾ ਕਰਨ ਵਾਸਤੇ ਮਿਲਿਆ, ਸਿਮਰਨ ਕਰਨ ਵਾਸਤੇ ਮਿਲਿਆ, ਤੇ ਉਹ ਮੈਂ ਇੱਦਾਂ ਹੀ ਖਰਾਬ ਕਰ ਦਿੰਦਾ, ਇੱਦਾਂ ਹੀ ਵਿਅਰਥ ਗਵਾ ਦਿੰਦਾ। ਤੇ ਜਦੋਂ ਮੈਂ ਰਾਤੀ ਫਿਰ ਸੌਣ ਲੱਗਦਾ ਤੇ ਮੈਂ ਸੋਚਦਾ ਕਿ ਅਗਰ ਮੈਨੂੰ ਕੱਲ੍ਹ ਮੌਕਾ ਮਿਲਿਆ, ਅਗਰ ਮੈਂ ਸਵੇਰੇ ਉੱਠਿਆ ਤੇ ਮੈਂ ਨਾਮ ਹੀ ਜਪਾਂਗਾ, ਸੇਵਾ ਹੀ ਕਰਾਂਗਾ, ਬਾਕੀ ਕੰਮਾਂ ਤੋਂ ਧਿਆਨ ਚੁੱਕ ਲਾਂਗਾ। ਪਰ ਜਦੋਂ ਮੈਂ ਸਵੇਰੇ ਉੱਠਦਾ, ਪਰਮਾਤਮਾ ਫਿਰ ਕਰਮ ਕਰਦਾ, ਫਿਰ ਕਿਰਪਾ ਕਰਦਾ ਤੇ ਮੈਨੂੰ ਸਵੇਰੇ ਫਿਰ ਭੁੱਲ ਜਾਂਦਾ। ਮਾਇਆ ਆਪਣਾ ਕਰਤੱਵ ਵਿਖਾ ਦਿੰਦੀ, ਮਾਇਆ ਆਪਣਾ ਰੰਗ ਵਿਖਾ ਦਿੰਦੀ ਆ ਤੇ ਮੈਨੂੰ ਫਿਰ ਚੇਤਾ ਭੁੱਲ ਜਾਂਦਾ। ਤੇ ਮੈਂ ਰੋਜ਼ ਹੀ ਰਾਤੀ ਅਫਸੋਸ ਕਰਦਾ, ਰੋਜ਼ ਸਵੇਰੇ ਸ਼ੁਕਰੀਆ ਕਰਦਾ ਕਿ ਮੈਨੂੰ ਪਰਮਾਤਮਾ ਨੇ ਦਿਨ ਦੇ ਦਿੱਤਾ। ਮਾਇਆ ਫਿਰ ਖੇਡ ਵਿਖਾ ਦਿੰਦੀ ਤੇ ਰਾਤੀ ਮੈਂ ਫਿਰ ਅਫਸੋਸ ਕਰਦਾ ਕਿ ਮੈਂ ਤੇ ਅੱਜ ਸਾਰਾ ਦਿਨ ਇਹੀ ਕੰਮ ਕਰਨਾ ਸੀ। ਸੋ ਆਪਣੇ ਕਰਮ ਦੇ ਪ੍ਰਤੀ ਹੀ ਸੁਚੇਤ ਹੋਣਾ, ਜਾਗਣਾ, ਸਾਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕਰਨਾ ਕੀ ਹੈ।
ਹੁਣ ਇੱਕ ਕੋਈ ਪ੍ਰੇਮੀ ਆਇਆ, ਉਹ ਕਹਿੰਦਾ ਕਿ ਮੈਂ ਪ੍ਰਾਪਤੀ ਕਰਨਾ ਚਾਹੁੰਦਾ, ਨਾਮ ਜਪਣਾ ਚਾਹੁੰਦਾ, ਤੇ ਇਹ ਪ੍ਰਾਪਤੀ ਕਿੱਦਾਂ ਹੁੰਦੀ ਹੈ, ਤੇ ਮੈਂ ਬਹੁਤ ਭਟਕਿਆ। ਉਹਨੂੰ ਕਿਹਾ ਵੀ ਤੁਸੀਂ ਭਟਕੇ ਕਿੱਦਾਂ ਜੇ? ਉਹਨੇ ਬਹੁਤ ਵੱਡੇ ਵੱਡੇ ਸੰਤਾਂ ਦੇ ਨਾਮ ਲਿੱਤੇ, ਮਹਾਂਪੁਰਸ਼ਾਂ ਦੇ ਨਾਮ ਲਿੱਤੇ, ਜਿਹੜੇ ਬੜੇ ਪ੍ਰਚਲਿਤ ਸੰਤ ਨੇ ਔਰ ਵਾਕਈ ਪੂਜਣ ਯੋਗ ਨੇ ਔਰ ਜਿਨ੍ਹਾਂ ਦਾ ਜੀਵਨ ਬਹੁਤ ਹੀ ਉੱਚਾ ਔਰ ਸੁੱਚਾ। ਤੇ ਉਹਨੂੰ ਕਿਹਾ ਵੀ ਤੁਸੀਂ ਉਹਨਾਂ ਨੂੰ ਕਿਉਂ ਛੱਡਤਾ? ਕਹਿੰਦਾ ਨਹੀਂ, ਮੈਂ ਛੱਡਿਆ ਨਹੀਂ, ਬਸ ਮੈਨੂੰ ਰਸਤਾ ਨਹੀਂ ਮਿਲ ਰਿਹਾ। ਸੋ ਉਹਨੂੰ ਕਿਹਾ ਵੀ ਸਾਰੇ ਸੰਤ ਮਹਾਂਪੁਰਸ਼ ਸਹੀ ਨੇ, ਸਾਰੇ ਗੁਰੂ ਪੀਰ ਸਹੀ ਨੇ, ਗਲਤ ਇਨਸਾਨ ਹੀ ਹੈ। ਕਿ ਇਨਸਾਨ ਦਾ ਆਪਣਾ ਮਨ ਜਿਹੜਾ ਉਹ ਟਿਕਦਾ ਨਹੀਂ ਹੈ, ਆਪਣਾ ਮਨ ਜਿਹੜਾ ਉਹ ਸੰਤੁਸ਼ਟ ਨਹੀਂ ਹੁੰਦਾ, ਪਰ ਉਹ ਦੋਸ਼ ਜਿਹੜਾ ਉਹ ਗੁਰੂਆਂ ਪੀਰਾਂ ਨੂੰ ਦੇਣ ਲੱਗ ਪੈਂਦਾ। ਤੇ ਉਹਨੂੰ ਕਿਹਾ ਵੀ ਇੱਕ ਗਿਣਤੀ ਤੂੰ ਹੋਰ ਵਧਾ ਰਿਹਾ ਕਿ ਅੱਜ ਤੂੰ ਸਾਡੇ ਕੋਲ ਆਇਆ, ਕੱਲ੍ਹ ਫਿਰ ਕਿਸੇ ਹੋਰ ਕੋਲ ਜਾਏਗਾ, ਪਰ ਜਿਹੜੇ ਤੇਰੇ ਪਹਿਲੇ ਗੁਰੂ ਸੀਗੇ, ਬੜੇ ਉਹਨੇ ਮਹਾਨ ਸੰਤਾਂ ਦਾ ਨਾਮ ਲਿੱਤਾ, ਜੋ ਵੀ ਤੈਨੂੰ ਉਹਨਾਂ ਨੇ ਸ਼ਬਦ ਦਿੱਤਾ, ਜੋ ਵੀ ਤੈਨੂੰ ਸੇਵਾ ਦਿੱਤੀ ਹੈ, ਤੂੰ ਉਹਨਾਂ ਦੀ ਸੇਵਾ ਕਰੀ ਜਾ, ਨਾਮ ਜਪੀ ਜਾ, ਔਰ ਅੰਦਰੋਂ ਪਰਮਾਤਮਾ ਤੈਨੂੰ ਆਪੇ ਹੀ ਰਸਤਾ ਦੇਵੇਗਾ। ਸੋ ਇਨਸਾਨ ਜਿਹੜਾ ਉਹ ਗੁਰੂ ਤੇ ਦੋਸ਼ ਲਗਾਉਣਾ ਚਾਹੁੰਦਾ ਹੈ, ਇਨਸਾਨ ਜਿਹੜਾ ਸੰਤਾਂ ਮਹਾਂਪੁਰਸ਼ਾਂ ਤੇ ਦੋਸ਼ ਲਗਾਉਣਾ ਚਾਹੁੰਦਾ ਹੈ, ਪਰ ਆਪਣੇ ਆਪ ਨੂੰ ਕਦੀ ਦੋਸ਼ ਨਹੀਂ ਦਿੰਦਾ ਕਿ ਮੇਰੇ ਕਰਮ ਸਹੀ ਨਹੀਂ ਹੈ, ਕਿ ਭਗਤੀ ਕੀਤੀ ਨਹੀਂ, ਨਾਮ ਜਪਿਆ ਨਹੀਂ, ਸੇਵਾ ਕੀਤੀ ਨਹੀਂ, ਮਨ ਨੂੰ ਜਿਹੜਾ ਸੰਤੁਸ਼ਟ ਨਹੀਂ ਕੀਤਾ, ਸੰਤੋਖੀ ਨਹੀਂ ਬਣਿਆ। ਕਿ ਆਪਣੇ ਮਨ ਨੂੰ ਸੰਤੋਖ ਹੋਣਾ ਚਾਹੀਦਾ ਕਿ ਜੋ ਹੈ ਉਹ ਬਹੁਤ ਹੈ, ਪਰਮਾਤਮਾ ਦੀ ਬੜੀ ਕਿਰਪਾ। ਇਨਸਾਨ ਹਮੇਸ਼ਾ ਥੋੜ੍ਹਾ ਥੋੜ੍ਹਾ ਹੀ ਕਹਿੰਦਾ ਰਹਿੰਦਾ ਕਿ ਮੇਰੇ ਕੋਲ ਤਾਂ ਕੁਛ ਹੈ ਹੀ ਨਹੀਂ। ਔਰ ਪ੍ਰਕਿਰਤੀ ਦਾ ਇੱਕ ਅਸੂਲ ਹੈ, ਜੋ ਤੁਸੀਂ ਕਹਿੰਦੇ ਜੇ ਉਹੀ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਬਹੁਤ ਕਹਿੰਦੇ ਜੇ ਕਿ ਅਸੀਂ ਲੁੱਟੇ ਗਏ, ਅਸੀਂ ਤਬਾਹ ਹੋ ਗਏ, ਸਾਡੇ ਪੱਲੇ ਕੁਛ ਨਹੀਂ, ਤੇ ਉਹ ਪ੍ਰਕਿਰਤੀ ਜਿਹੜੀ ਉਹ ਸੁਣ ਰਹੀ ਹੈ, ਤੇ ਜੋ ਪ੍ਰਕਿਰਤੀ ਨੂੰ ਦੋਗੇ ਉਹੀ ਤੁਹਾਨੂੰ ਵਾਪਸ ਮਿਲੇਗਾ। ਫਿਰ ਤੁਸੀਂ ਸੱਚੀ ਮੁੱਚੀ ਲੁੱਟੇ ਜਾਂਦੇ ਜੇ, ਫਿਰ ਤੁਹਾਡੇ ਸੱਚੀ ਮੁੱਚੀ ਕੁਛ ਪੱਲੇ ਨਹੀਂ ਰਹਿੰਦਾ। ਸੋ ਇਸ ਕਰਕੇ ਹਮੇਸ਼ਾ ਕਹਿਣਾ ਚਾਹੀਦੀ ਹੈ ਕਿ ਗੁਰੂ ਜੀ ਦੀ ਬੜੀ ਕਿਰਪਾ ਹੈ, ਬਾਬਾ ਜੀ ਦਾ ਬੜਾ ਆਸ਼ੀਰਵਾਦ ਹੈ, ਵਾਹਿਗੁਰੂ ਦੀ ਬਹੁਤ ਮਿਹਰ ਹੈ, ਰਾਮ ਜੀ ਦੀ ਬੜੀ ਕਿਰਪਾ ਹੈ। ਹਮੇਸ਼ਾ ਕਿਰਪਾ ਹੀ ਕਹੋ ਕਿ ਆਨੰਦ ਹੀ ਆਨੰਦ ਹੈ।
ਹਮੇਸ਼ਾ ਕਹੋ ਵੀ ਚੜ੍ਹਦੀ ਕਲਾ, ਆਪਣੇ ਸ਼ਬਦਾਂ ਵਿੱਚ, ਆਪਣੇ ਵਿਵਹਾਰ ਵਿੱਚ ਲੈ ਆਓ ਕਿ ਜੈ ਜੈਕਾਰ ਹੈ, ਬੱਲੇ ਬੱਲੇ ਹੈ, ਧੰਨ ਧੰਨ ਹੈ, ਬਾਬਾ ਜੀ ਦੀ ਬਹੁਤ ਕਿਰਪਾ, ਚੜ੍ਹਦੀ ਕਲਾ, ਜੈ ਜੈਕਾਰ ਹੈ। ਜਦੋਂ ਹੀ ਤੁਸੀਂ ਜੈ ਜੈਕਾਰ ਕਰਨੀ ਸ਼ੁਰੂ ਕਰ ਦੋਗੇ, ਜੈ ਜੈਕਾਰ ਪਰਮਾਤਮਾ ਦੇ ਨਾਂ ਦੀ ਜੈ ਜੈਕਾਰ ਕਰੋ, ਕਿਉਂਕਿ ਜੈ ਜੈਕਾਰ ਕਾਹਦੀ ਹੈ? ਜਿਹਨੂੰ ਤੁਸੀਂ ਨਾਮ ਜਪ ਰਹੇ ਜੇ, ਜਿਹਦੇ ਤੁਸੀਂ ਲੜ ਲੱਗੇ ਜੇ, ਜਿਹਦੀ ਤੁਸੀਂ ਸੇਵਾ ਕਰ ਰਹੇ ਜੇ। ਜਦੋਂ ਤੁਸੀਂ ਇੰਨਾ ਰੋਂਦੇ ਜੇ ਤੇ ਫਿਰ ਉਹਦੇ ਵਿੱਚ ਗੁਰੂ ਦੀ ਵੀ ਬਦਨਾਮੀ ਹੈ, ਆਪਣੇ ਇਸ਼ਟ ਦੀ ਵੀ ਬਦਨਾਮੀ, ਜਿਹਨੂੰ ਵੀ ਤੁਸੀਂ ਮੰਨ ਰਹੇ ਜੇ, ਜਿਹਦੇ ਨਾਲ ਵੀ ਜੁੜੇ ਜੇ, ਸੋ ਉਹਦੀ ਤੁਸੀਂ ਬਦਨਾਮੀ ਕਰ ਰਹੇ ਜੇ, ਕਿਉਂਕਿ ਉਹ ਤੁਹਾਡੇ ਕਰਮ ਬੜੇ ਮਾੜੇ ਨੇ। ਮਹਾਂਪੁਰਸ਼ਾਂ ਨੇ, ਗੁਰੂ ਪੀਰਾਂ ਨੇ ਤੁਹਾਡੇ ਕਰਮ ਵੇਖ ਕੇ ਦੇਣੇ, ਕੋਈ ਪਿਛਲੇ ਜਨਮਾਂ ਦੇ ਸੰਬੰਧ ਨੇ, ਕੀ ਪਤਾ ਤੁਹਾਡਾ ਇਹ ਤੋਂ ਵੀ ਮਾੜਾ ਹਾਲ ਹੁੰਦਾ। ਜਿਹੜੀ ਤੁਸੀਂ ਸੇਵਾ ਕਰ ਰਹੇ ਜੇ, ਜਿਹੜਾ ਤੁਸੀਂ ਥੋੜ੍ਹਾ ਬਹੁਤ ਜੋ ਵੀ ਜੁੜੇ ਜੇ, ਉਹਦੇ ਕਰਕੇ ਹੀ ਤੁਹਾਡਾ ਇਹ ਗੁਜ਼ਾਰਾ ਹੋ ਰਿਹਾ, ਜੋ ਵੀ ਤੁਹਾਨੂੰ ਮਿਲ ਰਿਹਾ। ਸੋ ਉਹਦੇ ਵਿੱਚ ਤੁਸੀਂ ਗੁਰੂ ਦੀ ਬਦਨਾਮੀ ਵੀ ਕਿਤੇ ਨਾ ਕਿਤੇ ਉਹ ਵੀ ਪਾਪ ਆਪਣੇ ਸਿਰ ਲੈ ਰਹੇ ਜੇ। ਤੇ ਪ੍ਰਕਿਰਤੀ ਦਾ ਅਸੂਲ ਆ ਵੀ ਜੋ ਪ੍ਰਕਿਰਤੀ ਨੂੰ ਦਿੰਦੇ ਹਾਂ, ਜੋ ਨੇਚਰ ਨੂੰ ਦਿੰਦੇ ਹਾਂ, ਉਹੀ ਸਾਨੂੰ ਵਾਪਸ ਮਿਲਦਾ। ਹਮੇਸ਼ਾ ਜੈ ਜੈਕਾਰ ਕਹਿਣੀ ਸ਼ੁਰੂ ਕਰ ਦਿਓ, ਚੜ੍ਹਦੀ ਕਲਾ ਕਹਿਣਾ ਸ਼ੁਰੂ ਕਰ ਦਿਓ, ਬੱਲੇ ਬੱਲੇ ਕਹਿਣਾ ਸ਼ੁਰੂ ਕਰ ਦਿਓ, ਬੜੀ ਬਾਬਾ ਜੀ ਦੀ ਮਿਹਰ, ਇਹੀ ਸ਼ਬਦ ਆਪਣੀ ਜਿਹੜੀ ਬਾਣੀ 'ਤੇ ਲਿਆਓ। ਕਿਉਂਕਿ ਵੈਸੇ ਵੀ ਕਹਿੰਦੇ ਵੀ ਚੌਵੀ ਘੰਟਿਆਂ ਵਿੱਚ ਇੱਕ ਵਾਰੀ ਸਰਸਵਤੀ ਜਿਹੜੀ ਉਹ ਜ਼ੁਬਾਨ 'ਤੇ ਬਹਿੰਦੀ ਹੈ। ਤੇ ਜਦੋਂ ਤੁਸੀਂ ਮਾੜਾ ਸ਼ਬਦ ਬੋਲ ਰਹੇ ਹੋ, ਕੀ ਪਤਾ ਉਹੀ ਛੰਨ ਜਿਹੜਾ ਹੋਵੇ ਜਿਹੜਾ ਸਰਸਵਤੀ ਮਾਤਾ ਨੇ ਤੁਹਾਡੀ ਜ਼ਬਾਨ 'ਤੇ ਬਹਿਣਾ। ਕਿਉਂਕਿ ਮਹਾਂਪੁਰਸ਼ ਦੱਸਦੇ ਨੇ ਕਿ ਤੁਹਾਡੀ ਬਾਣੀ ਵਿੱਚ, ਹਰ ਇਨਸਾਨ ਦੀ ਬਾਣੀ 'ਚ ਚੌਵੀ ਘੰਟਿਆਂ 'ਚ ਇੱਕ ਵਾਰੀ ਸਰਸਵਤੀ ਮਾਤਾ ਬਹਿੰਦੀ ਹੈ, ਜਿਹੜੀ ਕਿ ਉਹ ਬਾਣੀ ਸੱਤੇ ਹੋ ਜਾਂਦੀ ਹੈ। ਤੇ ਜਦੋਂ ਅਸੀਂ ਇਹ ਕਹਾਂਗੇ ਸਾਡੇ ਪੱਲੇ ਹੀ ਕੁਛ ਨਹੀਂ, ਅਸੀਂ ਤੇ ਲੁੱਟੇ ਗਏ, ਤਾਂ ਹੋ ਸਕਦਾ ਉਹੀ ਸਮਾਂ, ਉਹੀ ਛੰਨ, ਉਹੀ ਪਲ ਉਹ ਵਾਲਾ ਹੋਵੇ ਜਦੋਂ ਸਰਸਵਤੀ ਮਾਤਾ ਨੇ ਵਿਰਾਜਮਾਨ ਹੋਣਾ ਤੁਹਾਡੀ ਬਾਣੀ 'ਤੇ। ਸੋ ਇਸ ਕਰਕੇ ਹਮੇਸ਼ਾ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ, ਹਮੇਸ਼ਾ ਬੋਲੋ ਵੀ ਜੈ ਜੈਕਾਰ ਆ, ਧੰਨ ਧੰਨ ਆ, ਬੱਲੇ ਬੱਲੇ ਆ। ਤੋ ਆਪਣੇ ਸ਼ਬਦਾਂ 'ਚ ਨਿਯੰਤਰਣ ਕਰਨਾ ਸ਼ੁਰੂ ਕਰੋ। ਸਭ ਤੋਂ ਪਹਿਲਾਂ ਆਪਣੀ ਜ਼ਬਾਨ 'ਤੇ ਕੰਟਰੋਲ ਕਰੋ। ਜੋ ਤੁਸੀਂ ਸ਼ਬਦ ਬੋਲਦੇ ਜੇ ਉਹੀ ਤੁਹਾਡਾ ਜਿਹੜਾ ਕਰਮ ਬਣ ਜਾਂਦਾ, ਔਰ ਜੋ ਤੁਸੀਂ ਕਰਮ ਕਰਦੇ ਜੇ ਉਹ ਤੁਹਾਡਾ ਸੁਭਾਅ ਬਣ ਜਾਂਦਾ, ਔਰ ਸੁਭਾਅ ਦੇ ਨਾਲ ਫਿਰ ਹੋਰ ਕਰਮ ਬਣਦੇ ਨੇ। ਤੇ ਆਪਣੇ ਸ਼ਬਦਾਂ 'ਤੇ ਸਭ ਤੋਂ ਪਹਿਲਾਂ, ਆਪਣੀ ਬਾਣੀ 'ਤੇ ਸਭ ਤੋਂ ਪਹਿਲਾਂ ਨਿਯੰਤਰਣ ਕਰਨਾ ਸ਼ੁਰੂ ਕਰੋ। ਕਿ ਜਦੋਂ ਤੁਹਾਡੀ ਬਾਣੀ 'ਤੇ ਨਿਯੰਤਰਣ ਹੋ ਗਿਆ ਤੇ ਆਪਣੇ ਆਪ ਹੀ ਤੁਹਾਡੇ ਜੀਵਨ 'ਚ ਬਦਲਾਵ ਜਿਹੜਾ ਉਹ ਆਉਣਾ ਸ਼ੁਰੂ ਹੋ ਜਾਏਗਾ। ਕਈ ਅਪਸ਼ਬਦ ਬੋਲਦੇ ਨੇ, ਗਾਲੀ ਨਿਕਾਲਦੇ ਨੇ, ਹਰ ਗੱਲ ਦੇ ਨਾਲ ਗਾਲ ਕੱਢਦੇ ਨੇ, ਔਰ ਇਹੋ ਜਿਹੇ ਸ਼ਬਦ ਬੋਲਦੇ ਨੇ ਕਿ ਅਗਲੇ ਦੀ ਜਿਹੜੀ ਮਨ ਜਿਹੜਾ ਉਹਨੂੰ ਅਸ਼ਾਂਤ ਕਰ ਦਿੰਦੇ ਨੇ, ਅਗਲੇ ਦੀ ਆਤਮਾ ਨੂੰ ਛੰਨੀ ਛੰਨੀ ਕਰ ਦਿੰਦੇ, ਵੀ ਸ਼ਬਦਾਂ ਦਾ ਇਹੋ ਜਿਹਾ ਪ੍ਰਹਾਰ ਕਰ ਦਿੰਦੇ ਨੇ। ਔਰ ਕਹਿੰਦੇ ਜਿਹੜਾ ਸ਼ਬਦ ਦਾ ਪ੍ਰਹਾਰ ਆ ਨਾ, ਉਹ ਤਲਵਾਰ ਦੇ ਨਾਲੋਂ ਵੀ ਜ਼ਿਆਦਾ ਤਿੱਖਾ। ਤਲਵਾਰ ਦਾ ਜਿਹੜਾ ਜ਼ਖਮ ਹੈ ਉਹ ਭਰ ਜਾਂਦਾ, ਪਰ ਜਿਹੜਾ ਆਪਾਂ ਕਿਸੇ ਨੂੰ ਆਪਣੀ ਜ਼ਬਾਨ ਦੇ ਨਾਲ, ਆਪਣੀ ਬਾਣੀ ਦੇ ਨਾਲ ਸੱਟ ਮਾਰਦੇ, ਉਹਦਾ ਘਾਵ ਜਿਹੜਾ, ਉਹਦਾ ਜ਼ਖਮ ਜਿਹੜਾ ਜਲਦੀ ਨਹੀਂ ਭਰਦਾ। ਇਸ ਕਰਕੇ ਸਭ ਤੋਂ ਪਹਿਲਾਂ ਆਪਣੀ ਬਾਣੀ 'ਤੇ ਨਿਯੰਤਰਣ ਕਰਨਾ ਔਰ ਹਮੇਸ਼ਾ ਚੜ੍ਹਦੀ ਕਲਾ ਵਾਲੀ ਬਾਣੀ ਬੋਲਣੀ ਹੈ ਕਿ ਵਾਕਈ ਬਾਬਾ ਜੀ ਦੀ ਬਹੁਤ ਕਿਰਪਾ, ਬੱਲੇ ਬੱਲੇ, ਚੜ੍ਹਦੀ ਕਲਾ, ਜੈ ਜੈਕਾਰ ਆ। ਇਹਦੇ ਨਾਲ ਹੀ ਤੁਹਾਡੇ ਜੀਵਨ ਵਿੱਚ ਜਿਹੜਾ ਉਹ ਬਦਲਾਵ ਜਿਹੜਾ ਉਹ ਆਉਣਾ ਸ਼ੁਰੂ ਹੋ ਜਾਏਗਾ ਔਰ ਤੁਸੀਂ ਵੇਖੋਗੇ ਕਿ ਤੁਹਾਡਾ ਆਉਣ ਵਾਲਾ ਸਮਾਂ ਜਿਹੜਾ ਉਹ ਚੜ੍ਹਦੀ ਕਲਾ ਦਾ ਹੀ ਹੈ। ਔਰ ਪਰਮਾਤਮਾ ਕੋਲੋਂ ਨਾਮ ਸਿਮਰਨ ਦੀ ਦਾਤ ਜਿਹੜੀ ਉਹ ਮੰਗਦੇ ਹੀ ਚੱਲੋ। ਦੁਨਿਆਵੀ ਚੀਜ਼ਾਂ ਮੰਗਣੀਆਂ ਛੱਡ ਦਿਓ, ਹਮੇਸ਼ਾ ਪਰਮਾਤਮਾ ਅੱਗੇ, ਪਰਮਾਤਮਾ ਕੋਲੋਂ ਪਰਮਾਤਮਾ ਨੂੰ ਹੀ ਮੰਗੋ, ਉਸ ਦਾਤੇ ਕੋਲੋਂ ਦਾਤੇ ਨੂੰ ਹੀ ਮੰਗੋ। ਇਹਨਾਂ ਸ਼ਬਦਾਂ ਦੇ ਨਾਲ ਅੱਜ ਦੀ ਕਥਾ ਜਿਹੜੀ ਆਪਾਂ ਸਮਾਪਤ ਕਰਦੇ ਹਾਂ। ਫਿਰ ਇੱਕ ਵਾਰੀ ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦੇ ਹਾਂ।